ਅੱਜ ਜਿਹੜੀ ਕਾਰਵਾਈ, ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ?
ਪਹਿਲਾਂ ਤਾਂ ਤੁਹਾਨੂੰ ਚੈਨਲ ਵਾਲੇ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਸਿੰਘ ਸ਼ਹੀਦਾਂ ਦੀ ਧਰਤੀ ਤੇ ਜੋ 27, 26 ਤਰੀਕ ਨੂੰ ਪ੍ਰੋਗਰਾਮ ਰਚਿਆ ਗਿਆ ਤਾ ਤੇ ਉੱਥੇ ਐਲਾਨ ਕੀਤਾ ਗਿਆ ਤਾ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਵੀ 7 ਤਰੀਕ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਕਹਿਣਾ ਸਾਰਾ ਪੰਜਾਬ ਤੇ ਸਾਰਾ ਸਿੱਖ ਸੰਗਤਾਂ ਪਹੁੰਚਣਗੀਆਂ। ਅੱਜ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਦਾ ਤੇ ਕਹਿਣਾ ਸੈਂਟਰ ਸਰਕਾਰ ਦੀ ਗੱਲ ਕਰਦਾ, ਬਹੁਤ ਮੰਦਭਾਗੀ ਗੱਲ ਜੀ। ਜਿਉਂ ਕਹਿਣਾ ਇਹਨਾਂ ਦਾ ਕਹਿਣਾ, ਜੇ ਆਪਾਂ ਰਾਜੀਵ ਗਾਂਧੀ ਦੇ ਕਤਲਾਂ ਦਾ ਲਾ ਲਈਏ, ਪਿੱਛੇ ਹੋਰ ਕਤਲਾਂ ਦਾ ਲਾ ਲਈਏ, ਉਹਨਾਂ ਨੂੰ ਬਰੀ ਵੀ ਕਰਿਆ ਜਾ ਰਿਹਾ। ਸਾਡੇ ਸਿੱਖਾਂ ਨਾਲ ਕਿਉਂ ਵਿਤਕਰਾ ਹੋ ਰਿਹਾ? ਜਿਹੜੇ 23-23 ਸਾਲ ਤੇ 35-35 ਸਾਲ ਤੇ ਆਪਣੀਆਂ ਸਜ਼ਾ ਵੀ ਪੂਰੀਆਂ ਕਰ ਚੁੱਕੇ ਆ, ਆਪਣੇ ਕਹਿਣਾ ਪੂਰਾ ਕਹਿਣਾ ਉਹਨਾਂ ਤੇ ਹੁਣ ਕੋਈ ਕੇਸ ਵੀ ਨਹੀਂ ਹੈਗਾ, ਜਿਹੜਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਕੀ ਪੰਜਾਬ ਸਰਕਾਰ, ਕੀ ਉਹ ਜਿਹੜੇ ਕਹਿਣਾ ਹੁਣ ਸਾਡੇ ਸਿੱਖ ਆ, ਉਹਨਾਂ ਨੂੰ ਕੀ ਬਾਹਰ ਨਹੀਂ ਕੱਢਦੀ? ਉਹਨਾਂ ਕਰਕੇ ਸਾਡਾ ਪੂਰਾ ਮੋਹਾਲੀ ਦੇ ਵਿੱਚ ਪੂਰਾ ਜ਼ੋਰ ਸ਼ੋਰ ਦੇ ਨਾਲ ਕਹਿਣਾ ਸਾਡਾ ਮੋਰਚਾ ਚੱਲ ਰਿਹਾ ਲੰਬੇ ਸਮੇਂ ਤੋਂ। ਕੀ ਸਰਕਾਰ ਜਿਹੜੀ ਪੰਜਾਬ ਸਰਕਾਰ ਜਾਂ ਸੂਬਾ ਸਰਕਾਰ ਕੀ ਨਹੀਂ ਸੁਣਵਾਈ ਕਰ ਰਹੀ? ਕਿ ਸੂਬਾ ਸਰਕਾਰ ਦੇ ਹੱਥ ਮਾ ਪੂਰੇ ਆ, ਜੇ ਅੱਜ ਉਹ ਭਗਵੰਤ ਮਾਨ ਚਾਹੇ ਵੀ ਕਹਿਣਾ ਅੱਜ ਮੈਂ ਇਹਨਾਂ ਨੂੰ ਰਿਹਾ ਕਰਨਾ, ਬੰਦੀ ਸਿੰਘਾਂ ਨੂੰ ਬਾਹਰ ਕੱਢਣਾ, ਤੇ ਕੀ ਗੱਲ ਉਹ ਕੱਢ ਨਹੀਂ ਸਕਦੇ? ਕੀ ਉਹਨਾਂ ਨੇ ਮਾੜਾ ਕਰਤਾ? ਹੁਣ ਤਾਂ ਬੁਢੇਪਾ ਵੀ ਆ ਗਿਆ ਉਹਨਾਂ ਨੂੰ, ਕਹਿਣਾ ਡੰਡਿਆਂ ਨਾਲ ਵੀ ਤੁਰਨ ਵਾਲੇ ਹੋ ਗਏ, ਕਹਿਣਾ ਉਹ ਇੰਨੀ ਕਹਿਣਾ ਉਹ ਮਜਬੂਰੀਆਂ 'ਚ ਬੈਠੇ ਆ, ਜਿਹੜਾ ਅੰਦਰ ਹਵਾ ਵੀ ਨਹੀਂ ਲੈ ਸਕਦੇ। ਅਸੀਂ ਇਹਦੀ ਪੂਰੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਸਾਡੇ ਪ੍ਰਧਾਨ ਸਾਹਿਬ ਨੂੰ ਅੱਜ ਸਵੇਰ ਦਾ ਅੰਦਰ ਕਹਿਣਾ ਇਹਨਾਂ ਨੇ ਅਰੈਸਟ ਕੀਤਾ ਵਾ ਤੇ ਕਹਿਣਾ ਬਾਹਰ ਤੁਸੀਂ ਆਪਣੇ ਚੈਨਲ ਵਾਲੇ ਤੁਸੀਂ ਸਾਰਾ ਕੁਝ ਦੇਖ ਲਿਆ, ਕਿੰਨੀਆਂ ਪੁਲਿਸ ਦੀਆਂ ਗੱਡੀਆਂ ਲੱਗੀਆਂ ਹੋਈਆਂ। ਇਹਨਾਂ ਨੇ ਕਿਹੜਾ ਗੁਨਾਹ ਕਰਤਾ? ਇਹ ਆਪਣਾ ਹੱਕ ਮੰਗ ਰਹੇ ਆ। ਅਸੀਂ ਆਪਣਾ ਪਹਿਲਾਂ ਤੇ ਸਾਡੀ ਲੜਾਈ ਆ, ਸਾਡੀ ਕੌਮ ਦੀ ਲੜਾਈ ਆ, ਸਾਡੀ ਸਿੱਖ ਕੌਮ ਦੀ ਲੜਾਈ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੜਾਈ ਆ। ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਐਡਾ ਕਾਂਡ ਹੋਇਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਅੰਗ ਕਤਲ ਕਰਕੇ ਹੁਣ ਤੱਕ ਸਾਨੂੰ ਇਨਸਾਫ ਨਹੀਂ ਸਿੱਖਾਂ ਨੂੰ ਮਿਲਿਆ। ਦਿੱਲੀ ਦੇ ਵਿੱਚ ਕਿੰਨੇ ਗਲਾਂ ਦੇ ਵਿੱਚ ਬੱਚਿਆਂ ਨੂੰ ਟਾਇਰ ਪਾ ਕੇ ਕਹਿਣਾ ਉਹਨਾਂ ਨੂੰ ਕਹਿਣਾ ਟਾਇਰ ਪਾ ਕੇ ਕਹਿਣਾ ਸਾੜਿਆ ਗਿਆ। ਨੌਜਵਾਨਾਂ ਨੂੰ ਕਹਿਣਾ, ਸਾਡੀਆਂ ਧੀਆਂ ਨੂੰ ਪਿੰਡਾਂ ਦੇ ਪਿੰਡ ਉਜਾੜ ਤੇ, ਅੱਜ ਤੱਕ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡਾ ਜਿਹੜਾ ਸਾਰਿਆਂ ਤੋਂ ਵੱਧ ਭਾਰਤ ਦੇਸ਼ ਦੇ ਵਿੱਚ ਸਾਡਾ ਸਿੱਖ ਕੌਮ ਦਾ ਯੋਗਦਾਨ ਆ ਸਾਰਿਆਂ ਨੂੰ ਆਜ਼ਾਦ ਕਰਾਉਣ ਚ ਭਾਰਤ ਦੇਸ਼, ਕਿ ਉਹੀ ਸਾਡੇ ਸਿੱਖਾਂ ਨਾਲ ਵਿਤਕਰਾ ਹੋ ਰਿਹਾ ਹੈ। ਕੋਈ ਹਿੰਦੂ ਰਾਸ਼ਟਰ ਬਣਾ ਰਿਹਾ, ਕੋਈ ਕੁਛ ਬਣਾ ਰਿਹਾ, ਕੋਈ ਕੁਛ ਬਣਾ ਰਿਹਾ। ਇਹਦੀ ਅਸੀਂ ਬਹੁਤ ਵੱਡੀ ਨਿਖੇਧੀ ਕਰਦੇ ਹਾਂ। ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।